ਬੱਲੇ ਬੱਲੇ ਕਰਾ ਦੇਗਾ। ਇੱਕ ਪਾਸੇ ਟੀਮ ਕਹਿੰਦੇ ਬੁੱਟਰ ਕਲਾਂ ਦੀ ਹੈ, ਇੱਕ ਪਾਸੇ ਲਵਾਣੇ ਵਾਲੇ ਦੀ ਹੈ, ਪਰ ਬੱਲੇ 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 kabaddi ਪੈ ਗਈ ਹੈ। ਵੱਡੇ ਵੀਰ ਕਰੋ ਕੁਝ ਨਾ ਕੁਝ। ਇੱਕ ਪਾਸੇ ਗਗਨ ਸੂਰੇ ਵਾਲੇ ਪਿੰਡ ਦਾ ਗਗਨ ਤੇ ਸੋਨੀ, ਗਗਨ ਤੇ ਸੋਨੀ ਲੱਗਿਆ ਜ਼ੋਰ। ਪਿਆਰ ਨਾਲ, ਪਿਆਰ ਨਾਲ।
ਸਾਹਮਣੇ
ਗਗਨ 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 ਓਏ ਗਗਨ ਦਾ ਜੱਫਾ ਕਿਵੇਂ ਲੱਗਿਆ ਫਿਰ? ਰਾਮਪੁਰੀਏ ਦਾ ਪਿੰਡਾਂ ਵਿੱਚ ਰਾਮਪੁਰੀਏ ਦੇ ਸ਼ਰੀਰ ਦਾ ਮੇਰੇ ਵਾਲਿਓ ਸੀਮਾ ਪਿੰਡੇ ਦੇ ਵਿੱਚ ਤੇ ਬਾਹਰ ਨਿਕਲਦਾ, ਤੇ ਬਾਹਰ ਨਿਕਲਦਾ ਮੁੰਡਾ ਲੁਧਿਆਣੇ ਵਾਲਾ, ਮੁੰਡਾ ਲੁਧਿਆਣੇ ਵਾਲਾ, ਮੁੰਡਾ ਕਹਿੰਦੇ ਜਾਂਗਪੁਰੀਆ, ਉਹ ਤਿਆਰ ਬਰ ਤਿਆਰ ਹੈ। ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਆਓ ਸਾਹਮਣੇ ਵਿੱਕੀ ਨੇ ਕਹਿੰਦੇ kabaddi ਪਾਏ। ਇੱਕ ਪਾਸੇ ਘੁੱਲਾ ਜਾਫੀ, ਚਾਰ ਤਿਆਰ ਨੇ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾ ਦੇਗਾ? ਇੱਕ ਪਾਸੇ ਟੀਮ ਕਹਿੰਦੇ ਬੁੱਟਰ ਕਲਾਂ ਦੀ ਹੈ, ਇੱਕ ਪਾਸੇ ਲਵਾਣੇ ਵਾਲੇ ਦੀ ਹੈ, ਪਰ ਕਹਿੰਦੇ ਗਜਨੀ ਬੱਲੇ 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 ਬੱਲੇ।
ਏ ਏ ਏ ਆਓ ਏ ਆਓ ਏ ਆਓ ਏ ਆਓ ਏ ਆਓ ਏ ਆਓ ਏ ਸਿਰਾ, ਏ ਸਿਰਾ, ਏ ਸਿਰਾ, ਏ ਸਿਰਾ, ਏ ਸਿਰਾ।
ਕਿਆ ਬਾਤ ਹੈ, ਕਿਆ ਬਾਤ! ਉਹ ਜੱਫਾ ਕਿੱਦਾਂ ਦਾ ਲੱਗਿਆ ਫਿਰ?
ਇਹ ਭੁੱਲਾ ਡੱਗੋ ਵਾਲਾ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ।
ਆਓ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ।
ਲੈ ਵੀ ਗੁਰਵਿੰਦਰ ਕਾਂਗੇ ਵਾਲਿਆ, ਦੁਨੀਆ ਨਚਾਤੀ ਮੁੰਡੇ ਨੇ, ਦੁਨੀਆ ਨਚਾਤੀ ਮੁੰਡੇ ਨੇ। ਲੈ ਵੀ ਨਵਦੀਪ ਗੁਲਾਬੇ ਵਾਲੇ ਵਾਲਿਆ, ਅੱਜ ਲੋਕੀ ਠਾ ਠਾ ਦੇਖਣ ਆਏ ਐ, ਅੱਜ ਲੋਕੀ ਠਾ ਠਾ ਦੇਖਣ ਆਏ ਐ। ਆਓ ਸਾਹਮਣੇ ਅਗਲੀ ਰੇਡ ਅਮਰਤ ਤੇ ਲਵੀ ਜ਼ਿਕਰ ਕਰ ਰਿਹਾ।
ਆਓ ਸਾਹਮਣੇ ਅੰਮ੍ਰਿਤ ਕਹਿੰਦੇ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਤੁੰਬੜ ਭੰਨ ਵਾਲਾ ਓਏ ਅੰਮ੍ਰਿਤ kabaddi ਪਾ ਰਿਹਾ ਹੈ। ਉਧਰ ਘੁੱਲੇ ਦੇ ਲਈ ਸੋਨੀ ਢਿੱਲੋਂ ਵੱਲੋਂ ਇੱਕ ਸੌ ਹੈ, ਵੱਡੇ ਵੀਰ ਦਾ ਧੰਨਵਾਦ ਹੈ। ਪਰ ਸਾਹਮਣੇ ਉਹ ਪੈਂਦੀ ਰੇਡ, ਤੁੰਬੜ ਭੰਨ ਵਾਲਾ ਕਿੱਥੇ ਰੁਕਦਾ ਹੈ? ਜੇਪੀ ਤੈਨੂੰ ਤੇ ਕਹਿਣ ਦੀ ਲੋੜ ਨਹੀਂ ਜੰਮ ਰਿਹਾ। ਆਓ ਸਾਹਮਣੇ kabaddi ਪੈ ਗਈ ਹੈ। ਵੱਡੇ ਵੀਰ ਕਰੋ ਕੁਝ ਨਾ ਕੁਝ। ਇੱਕ ਪਾਸੇ ਗਗਨ ਸੂਰੇ ਵਾਲੇ ਪਿੰਡ ਦਾ ਗਗਨ ਤੇ ਸੋਨੀ, ਗਗਨ ਤੇ ਸੋਨੀ ਲੱਗਿਆ ਜ਼ੋਰ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਲਓ ਸਾਹਮਣੇ ਇਸੇ ਲਈ ਸੋਰੇ ਵਾਲੀ ਹੈ, ਸੋਰੇ ਵਾਲੀ ਹੈ। ਗਗਨ ਜੀਪਾਂ ਦਾ ਜੇਤੂ ਹੈ, ਇਹ ਕੈਨੇਡਾ ਦੇ ਵਿੱਚ ਧੰਨ ਧੰਨ ਕਰਵਾ ਹੈ। ਅਗਲੇ ਜੱਫੇ ਤੇ ਕਹਿੰਦੇ ਚੱਕ ਦੇਸ ਰਾਜ ਵਾਲੇ ਗੱਗੀ ਨੇ ਵੀ ਤਾੜੀਆਂ ਮਾਰੀਆਂ, ਆਲਮਗੀਰੀਏ ਜਸ਼ਨ ਨੇ ਵੀ ਤਾੜੀਆਂ ਮਾਰੀਆਂ ਵੀ ਮੁੰਡੇ ਪਾਸਾ ਪਲਟਾਉਣ ਨੂੰ ਫਿਰਦੇ ਐ, ਆਹ ਮੁੰਡੇ ਪਾਸਾ ਪਲਟਾਉਣ ਨੂੰ ਫਿਰਦੇ ਐ। ਆ ਇੱਕ ਕੰਨੀ ਕਹਿੰਦੇ ਗਿਲਜੇ ਵਾਲੀਆ ਗਗਨੀ, ਅਮਨ ਕਮਾਂਡੋ ਰਮਾਨਾ ਜੀਤ ਸਿੰਘ ਵਾਲੀ ਦੀ ਟੀਮ ਖੇਡ ਰਹੀ ਹੈ। ਗੋਰੇ ਹੋਰਾਂ ਦਾ ਪਿੰਡ ਹੈ, ਧੂਰੇ ਹੋਰਾਂ ਦਾ ਪਿੰਡ ਹੈ, ਕੁਲਵਿੰਦਰ ਹੋਰਾਂ ਦਾ ਪਿੰਡ ਹੈ। ਇਹ ਗਿਲਜੇ ਵਾਲੀਆ ਗਜਨੀ ਇਸ ਵੇਲੇ ਸਿਰਾ, ਇਸ ਵੇਲੇ ਸਿਰਾ,
ਏ ਸਿਰਾ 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 ਸਿਰਾ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ, ਕਿਆ ਬਾਤ ਹੈ ਵੇ ਜੱਟਾ,
ਕੀ ਬਾਤ ਹੈ। ਲੈ ਵੀ Jagat Singh ਵਾਲਿਆਂ ਨੂੰ ਸਵਾਦ ਆ ਰਿਹਾ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ। ਐਨ ਸਿਰੇ ਦਾ ਮੇਲਾ, ਸਿਰੇ ਦਾ ਮੇਲਾ, ਸਿਰੇ ਦਾ ਮੇਲਾ। ਇਹ ਸੇਵਕ ਰਮਾਣੇ ਵਾਲਾ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ ਕਿ ਭੱਜਿਆਂ ਨੂੰ ਇੱਕੋ ਜਿਹੇ ਵਾਹਨ ਮਿੱਤਰੋ, ਟੱਕਰੇ ਨੇ ਹਾਨੀਆਂ ਨੂੰ ਹਾਨ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਤੇ ਅੱਜ ਧੁੰਮ ਪੈ ਗਈ Jagat Singh ਵਾਲੇ ਦੇ kabaddi ਕੱਪ ਦੀ। ਅੱਜ ਧੁੰਮ ਪੈ ਗਈ Jagat Singh ਵਾਲੇ ਦੇ kabaddi ਕੱਪ ਦੀ। ਆਓ ਗਿਲਜੇ ਵਾਲੀਆ ਗਜਨੀ ਤੇ ਜੰਗਪੁਰੀਆ ਵਿੱਕੀ ਹੈ। ਆਓ ਨੰਬਰ ਲੈ ਕੇ ਗੱਭਰੂ ਵਾਪਸ ਆਉਂਦਾ ਹੋਇਆ, ਜ਼ਿਲ੍ਹੇ ਲੁਧਿਆਣਾ ਤੋਂ ਪੁੱਜਿਆ ਹੋਇਆ, ਲੋਕਾਂ ਦਾ ਚਹੇਤਾ, ਦੁਨੀਆ ਦਾ ਟੌਪਰ ਰੇਡਰ ਬਣਿਆ। ਆਓ ਇੱਕ ਪਾਸੇ ਸੁੱਖਾ ਬੁੱਟਰ ਵਾਲਾ ਤੇ ਗੱਗੂ ਨੌਜਵਾਨ ਸੋਨੀ ਗੁੰਮੜਸਰੀ ਹੈ। ਇਹ ਗੁੰਮੜਸਰ ਦੀ ਧਰਤੀ ਜ਼ਿਲ੍ਹੇ ਬਠਿੰਡੇ ਦਾ ਮਾਣ ਹੈ। ਇਸ ਵੇਲੇ ਸੋਨੀ ਰੇਡ ਪਾ ਕੇ ਵਾਪਸ ਆਉਂਦਾ ਹੋਇਆ। ਅਗਲੀ ਰੇਡ ਅਮਰਤ ਤੋਂਬੜ ਭੰਨ ਵਾਲਾ।
ਆਓ ਸਾਹਮਣੇ ਕਹਿੰਦੇ ਅੰਮ੍ਰਿਤ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅੰਮ੍ਰਿਤ ਕਹਿੰਦੇ kabaddi ਪਾ ਰਿਹਾ। ਉਧਰ ਕਹਿੰਦੇ ਚਾਰ ਨੂੰ, ਇੱਕ ਪਾਸੇ ਗਜਨੀ, ਇੱਕ ਪਾਸੇ ਘੁੱਲਾ। ਉਹ ਚਾਰਾਂ ਦੇ ਕੌਣ ਬੱਲੇ ਬੱਲੇ ਕਰਵਾ ਦੇਗਾ? ਚਾਰੇ ਪੱਟਾਂ ਦੇ ਥਾਪੀਆਂ ਮਾਰਦੇ ਆ। ਆਹ match ਨੇ ਫਿਰ ਰੰਗ ਬੰਨ ਪਏ ਆ, ਆਹ match ਨੇ ਦੁੱਖ ਤੋੜਤੇ ਆ, ਆਹ match ਨੇ ਮੁੱਖ ਮੋੜਤੇ ਆ, ਆਹ match ਨੇ ਦੁੱਖ ਤੋੜਤੇ ਆ ਕਿ ਮੋਹ ਤੋੜ ਲਿਆ, ਮੁੱਖ ਮੋੜ ਲਿਆ, ਸਾਨੂੰ ਛੱਡ ਅੱਲੜੇ ਬੇਕਦਰ ਗੈਰ ਨਾਲ ਨਾਤਾ ਜੋੜ ਲਿਆ। ਹੁਣ ਤੇਰੀ ਜਿੱਦ ਨਾਲ ਦੇਖੀ ਅਸੀਂ ਕੀ ਆਓ ਕੰਡੇ ਕੱਢਾਂਗੇ, ਤੂੰ ਜੋ ਵੀ ਕਰਨਾ ਕਰ ਲਈ, ਪੰਜ ਬਰਾਬਰ ਕੱਢਾਂਗੇ। ਇੱਧਰ ਕਹਿੰਦੇ kabaddi ਪੈ ਗਈ ਹੈ। ਇੱਧਰ ਬੁੱਟਰਾਂ ਬਾਰੇ ਸੁੱਖੇ ਵਰਗੇ ਤਿਆਰ, ਪਰ ਚਾਰਾਂ ਦੇ ਵਿੱਚ ਕਹਿੰਦੇ ਇੱਕ ਟਰਾਈ ਕੀਤੀ ਹੈ, ਪਰ ਸੇਵਕ ਇੱਕ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਸੇਵਕ ਨੇ ਤਗੜੇ ਅੰਕ ਦੇ ਵਾਧੇ ਕਰ ਦਿੱਤੇ ਹੈ। kabaddi ਜੰਗਪੁਰੀਏ ਦੀ ਫਿਰ ਪੈ ਗਈ ਮੇਰੇ ਮਿੱਤਰੋ।
ਲਓ ਜੰਗਪੁਰੀਆ ਵਿੱਕੀ ਇਸੇ ਲਈ ਰੇਡ ਪਾਉਣ ਦੇ ਲਈ ਭਰਿਆ ਹੋਇਆ ਹੈ। ਇਹ ਨੌਜਵਾਨ punjab ਦੇ ਟੌਪ ਟੌਪ ਦੇ kabaddi ਕੱਪਾਂ ਦਾ Best ਰੇਡਰ ਰਿਹਾ ਹੈ। ਅੱਜ Jagat Singh ਵਾਲੇ ਚ ਪੁੱਜਿਆ ਹੋਇਆ ਹੈ। ਆਓ ਪਾਈ ਹੋਈ ਰੇਡ, ਪਰ ਸਾਹਮਣੇ ਅਮਨ ਕਮਾਂਡੋ, ਪਰ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਹੈ। ਇੱਕ ਪਾਸੇ ਰਮਾਨਾ ਜੀਤ ਸਿੰਘ ਵਾਲਾ ਹੈ, ਫਰੀਦਕੋਟ ਜ਼ਿਲ੍ਹੇ ਦਾ ਲਾਸਟ ਪਿੰਡ, ਤੇ ਇੱਕ ਪਾਸੇ ਕਹਿੰਦੇ ਜ਼ਿਲ੍ਹੇ ਮੋਗੇ ਦਾ ਹੈ, ਬੁੱਟਰ ਪਿੰਡ ਹੈ। ਆ ਨੌਜਵਾਨ ਸੇਵਕ ਰਮਾਣਿਆਂ ਵਾਲਾ ਇਸ ਵੇਲੇ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਸੂਰੇ ਵਾਲੀਆ
ਗਗਨ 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 ਗਗਨ, ਓਏ ਗਗਨ ਦਾ ਜੱਫਾ ਕਿਵੇਂ ਲੱਗਿਆ ਫਿਰ?
ਆਓ ਸੂਰੇ ਵਾਲੀ ਬੱਲੇ ਬੱਲੇ ਕਰਾ ਗਿਆ, ਸੂਰੇ ਵਾਲੀ ਬੱਲੇ ਬੱਲੇ ਕਰਾ ਗਿਆ। ਇਧਰ ਜੇਪੀ ਨੂੰ ਬਹੁਤ ਵੱਡੀ ਮੁਬਾਰਕਬਾਦ। ਜੇਪੀ, ਤੇਰੀ ਸੋਚ ਬਹੁਤ ਵਧੀਆ, ਤੈਨੂੰ ਜਿੰਨੀਆਂ ਵਧਾਈਆਂ ਦੇ ਦਈਏ ਉਨੀਆਂ ਥੋੜੀਆਂ ਨੇ। ਤੇਰਾ ਜਿੰਨਾ ਕਹਿੰਦੇ ਆਪਾਂ ਸ਼ੁਕਰਗੁਜ਼ਾਰ ਲਈਏ ਓਨਾ ਥੋੜਾ ਹੈ, ਕਿਉਂਕਿ ਜੇਪੀ ਬਾਊਂਸਰ ਦਾ ਵੱਡਾ ਨਾਮ ਹੈ। ਐ ਢੀਮਾਂ ਵਾਲੇ ਦੇ kabaddi ਕੱਪ ਤੇ ਇੱਕੀ ਹਜ਼ਾਰ ਮਿਲਣਾ ਜੇਪੀ ਨੂੰ, ਤੇ ਜੇਪੀ ਆ ਨਾ ਉਹ ਇੱਕੀ ਹਜ਼ਾਰ ਆਪਾਂ ਹੜ੍ਹ ਪੀੜਤਾਂ ਨੂੰ ਦੇ ਦਿਆਂਗੇ, ਹੜ੍ਹ ਪੀੜਤਾਂ ਨੂੰ ਦੇ ਦਿਆਂਗੇ। ਇਹ ਸੇਵਾ ਵੱਡੀ ਹੈ। ਪਰ ਆ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ?
ਲਓ ਨੰਬਰ ਕਹਿੰਦੇ ਰਮਾਣਿਆਂ ਦਾ,
ਨੰਬਰ ਜਾਫੀਆਂ ਦਾ ਨੰਬਰ ਹੋਇਆ ਕੀ ਹੈ ਭਾਈ?
ਯਾਰ ਹੂਟਰ ਕਲੀਅਰ ਕਰਿਓ ਜੀ, ਹੂਟਰ ਕਲੀਅਰ ਕਰਿਓ। ਸੋ ਦੇਖਦੇ ਹਾਂ ਇਸ ਨੰਬਰ
ਜੇਪੀ ਯਾਰ ਇੱਕ ਬੰਦਾ ਨਾ ਹੂਟਰ ਕੋਲ ਖਿਲਾ ਰਹੇ ਯਾਰ, ਉਹ ਹੂਟਰ ਦੇ ਮੂਹਰੇ ਬੰਦੇ ਖੜ ਜਾਂਦੇ ਆ।
ਇੱਕ ਬੇਨਤੀ ਆ ਭਰਾ ਬਣ ਕੇ ਯਾਰ, ਹੂਟਰਾਂ ਦੇ ਅੱਗੇ ਨਾ ਖੜੋ। ਇੱਕ ਇੱਕ ਨੰਬਰ ਤੇ ਪੋਪਲੇ ਲੈ ਜਾਣੇ ਆ, ਇੱਕ ਇੱਕ ਨੰਬਰ ਤੇ ਪੋਪਲੇ ਲੈ ਜਾਣੇ ਆ, ਪਲੀਜ਼ ਧਿਆਨ ਦਿਓ। ਨਿਸ਼ਾਨ ਗਿੱਲ, ਮਿੰਟੂ ਗੈਰੀ, ਨਵਦੀਪ ਪ੍ਰਧਾਨ, ਲਖਵਿੰਦਰ ਹੋਣੀ, ਸਾਡੇ ਵੀ ਡਾਕਟਰ ਮੈਡੀਕਲ ਤੋਂ ਬਲਜੀਤ ਸਰਪੰਚ ਸਗਰਾਰ ਬਰਾੜ, ਗੋਸ਼ੇ ਹੋਣੀ, ਹਰਮਨ ਗਿੱਲ, ਜਗਮੀਤ ਬਰਾੜ, ਗਰਲਾਲ ਬਰਾੜ ਜੀ, ਬੱਗੇ ਬਾਈ ਹੋਣੀ, ਕੁਲਦੀਪ ਹੋਣੀ, ਨਿਸ਼ਾਨ ਹੋਣੀ, ਸਾਰੇ ਗੁਲਾਬੇ ਵਾਲੇ ਨਗਰ ਤੋਂ ਆਏ ਐ। ਬਹੁਤ ਵੱਡਾ kabaddi ਕੱਪ ਕਰਾਇਆ ਹੈ। Jagat Singh ਵਾਲੇ ਵਾਲਿਓ, ਜੇ ਪਲੇਅਰ ਵਧੀਆ ਲੱਗਿਆ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਐਨ ਲੋਕ ਖੁਸ਼ ਹੈ, ਲੋਕ ਖੁਸ਼ ਹੈ, ਪਰ ਸੇਵਕ ਰਮਾਣਿਆਂ ਵਾਲਾ ਨੌਜਵਾਨ ਰੇਡ ਪਾ ਕੇ ਵਾਪਸ ਆਉਂਦਾ ਹੋਇਆ ਹੈ। ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਔਰ ਅਗਲੀ ਰੇਡ ਜੰਗਪੁਰੀ ਇਹ ਵਿੱਕੀ ਨੇ ਪਾਉਣੀ ਹੈ। ਇੱਕ ਇੱਕ ਨੰਬਰ ਬੜਾ ਕੀਮਤੀ ਹੈ, ਇੱਕ ਇੱਕ ਨੰਬਰ ਬੜਾ ਸਹਾਈ ਹੈ, ਇੱਕ ਇੱਕ ਨੰਬਰ ਦੇ ਨਾਲ ਸਕੋਰ ਬੋਰਡ ਚੱਲ ਰਿਹਾ ਹੈ। ਲੈ ਵੀ ਲਵੀ ਕਰਦੇ ਜ਼ਿਕਰ, ਪਈ ਹੋਈ ਰੇਡ ਜੰਗਪੁਰੀਏ।
ਆਓ ਸਾਹਮਣੇ ਕਹਿੰਦੇ ਵਿੱਕੀ ਦੀ kabaddi ਪੈ ਗਈ ਹੈ। ਉਹ ਜੰਗਪੁਰੀਏ ਦਾ ਪਿੰਡਾ ਦੇਖਿਓ, ਜੰਗਪੁਰੀਏ ਦੇ ਸਰੀਰ ਵੱਲ ਨਜ਼ਰ ਮਾਰਿਓ, ਉਹ ਪਸੀਨਾ ਪਿੰਡੇ ਦੇ ਵਿੱਚ ਟਿੱਪ ਟਿੱਪ ਕਰਕੇ ਬਾਹਰ ਡਿੱਗਦਾ, ਟਿੱਪ ਟਿੱਪ ਕਰਕੇ ਬਾਹਰ ਡਿੱਗਦਾ। ਪਰ ਉਧਰ ਓਏ ਮੈਨੂੰ ਰਿਪੋਰਟ ਸ਼ੱਕੀ ਲੱਗਦੀ ਐ, ਕੰਮ ਹੋਰ ਹੁੰਦਾ ਲੱਗਦਾ,
ਕੰਮ ਹੋਰ ਹੁੰਦਾ ਲੱਗਦਾ। ਰਿਪੋਰਟਾਂ
ਓਏ ਸ਼ੱਕੀ ਲੱਗਦੀਆਂ ਨੇ, ਓਏ ਸ਼ੱਕੀ ਲੱਗਦੀਆਂ ਨੇ ਰਿਪੋਰਟਾਂ।
ਲਓ ਕਹਿੰਦੇ ਪਾਸੇ ਪਲਟਦੇ ਨਜ਼ਰ ਆਉਂਦੇ ਆ, ਆਓ ਪਾਸੇ ਪਲਟਦੇ ਨਜ਼ਰ ਆਉਂਦੇ ਆ ਮੇਰੇ ਵੀਰੋ। ਸੇਵਕ ਰਮਾਣਿਆਂ ਵਾਲਾ, ਲੈ ਵੀ ਸੂਰੇ ਵਾਲੀਆ ਗਗਨ, ਸਾਂਭ ਲੋ ਮੋਰਚੇ ਦੇ ਸਾਂਭੀ ਦੇ ਐ, ਸਾਂਭ ਲੋ ਮੋਰਚੇ ਦੇ ਸਾਂਭੀ ਦੇ ਐ। ਸੁੱਖਾ ਬੁੱਟਰਾਂ ਵਾਲਾ ਤਿਆਰ, ਪਰ ਸੂਰੇ ਵਾਲੀਆ ਗਗਨ ਏ
ਨਿਬੜ ਗਿਆ, ਨਿਬੜ ਗਿਆ, ਨਿਬੜ ਗਿਆ।
ਏ ਲਓ ਇੱਕ ਨੰਬਰ ਮੇਰਾ ਖਿਆਲ ਹੋਲਡ ਵਾਲੇ ਦਾ ਚੱਕਰ ਚੱਲ ਰਿਹਾ ਹੈ।
ਨਿਬੜ ਗਿਆ। ਓਏ ਮੈਚ ਕਿੱਦਾਂ ਲੱਗਿਆ ਫਿਰ?
ਨਵੇਂ ਮੁੰਡਿਆਂ ਨੇ ਮੇਲਾ ਹੀ ਬੰਨ ਕੇ ਰੱਖ ਦਿੱਤਾ।
Jagat Singh ਵਾਲਿਆਂ ਲੋ, ਨਵੇਂ ਮੁੰਡਿਆਂ ਦੀ ਖੇਡ ਕਿਵੇਂ ਲੱਗੀ ਦੱਸੋ ਫਿਰ। ਹਾਂ, ਹੱਲਾ ਗੁੱਲਾ ਹੱਲਾ ਗੁੱਲਾ ਕਹਿੰਦੇ ਮੱਚਿਆ ਪਿਆ। ਡਾਕਟਰ ਲਖਵਿੰਦਰ ਜੀ ਕਹਿੰਦੇ ਗੁਲਾਬੇ ਵਾਲੇ ਵਾਲੇ ਵੀ ਨਵੇਂ ਮੁੰਡਿਆਂ ਨੂੰ ਮਾਨ ਸਨਮਾਨ ਦੇ ਦਿਓ।
ਸੇਵਕ ਰੋਮਾਣਿਆ ਵਾਲੇ ਨੇ ਸਿਰੇ ਦੀਆਂ ਰੇਡਾਂ ਪਾ ਦਿੱਤੀਆਂ।
ਸਿਰੇ ਦੀਆਂ ਗੱਲਾਂ, ਨਵਦੀਪ ਬਾਈ ਉਧਰ ਸੁਖਚੈਨ ਸਾਡਾ ਸਾਈਪ੍ਰੈਸ ਤੋਂ, ਉਹ ਵੀ ਆਨੰਦ ਮਾਰ ਰਿਹਾ। ਉਧਰ ਰਮਾਨਾਜੀਤ ਸਿੰਘ ਕਹਿੰਦੇ ਨਾਨਕਿਆਂ ਦੀ ਟੀਮ ਹੈ।
ਸੇਵਕ ਰੋਮਾਣਿਆ ਵਾਲੇ ਨੇ
ਡਾਕਟਰ ਲਖਵਿੰਦਰ।